ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਅਹ, ਉਹ ਜਿਹੜੀ ਚਾਬੀ ਆ ਦੂਜੇ ਨੂੰ ਦੇ ਦਿੱਤੀ, ਬਸ ਕੰਮ ਕਰਤਾ ਤੇ ਅਹ, ਫੋਨ ਹੁਣ ਉੱਥੇ ਰੱਖ ਗਏ। ਇਹ ਹੁਣ ਮੋਟਰਸਾਈਕਲ ਦੇ ਹੁਣ ਵੀ ਮੰਨ ਕਹਿੰਦਾ ਚਾਬੀ ਪਾ ਕੇ।
ਤੇ ਆਪਾਂ ਸਾਰੀਆਂ ਸੌਟ।
ਇਹ ਇੱਥੋਂ ਕਰੋ ਨਾ, ਉੱਥੋਂ ਕਰਕੇ ਉਹ ਮੇਨ ਗੇਟ ਉਹ ਮੇਨ ਗੇਟ ਤੋਂ ਬਸ।
ਕਰ ਲੈ, ਕਰ ਲੈ, ਕਰ ਲੈ। ਇਹਦਾ ਆਪਾਂ ਵੀ ਮਿਕਸ ਕਰ ਲੈਣਾ ਸਾਰਾ।
ਤੁਹਾਡਾ ਮੋਟਰਸਾਈਕਲ ਖੜਿਆ ਸੀ, ਦੁਕਾਨ ਖੁੱਲੀ ਆ, ਮੋਬਾਈਲ ਮੋਬਾਈਲ ਕੋਟ ਆ ਲਵੇ, ਕੋਟ ਤੋਂ ਪਾਰ ਪੜੇ ਸੀ, ਉਹ ਵੀ ਬੈਲ ਮਾਰ ਕੇ ਦੇਖਿਆ ਮੋਬਾਈਲ।
ਠੀਕ ਹੈ।
ਭਾਂਡੇ ਵੇਟ ਕਰ ਰਿਹਾ ਸੀ ਉਹਦੀ ਗੱਡੀ ਦੀ।
ਭਾਂਡੇ ਵੀ ਉੱਥੇ ਹੀ ਸੀਗੇ?
ਹਾਂਜੀ, ਭਾਂਡੇ ਉੱਥੇ ਦੇ।
ਕੁਝ ਵੀ ਨਾ ਕੈਮਰੇ 'ਚ, ਮਤਲਬ ਇਹ ਨਾ ਟਾਈਮ ਹੀ ਨਹੀਂ ਹੋਇਆ ਵੀ ਆਪਾਂ ਵੀ ਉਹ ਕਹੀਏ। ਸਾਢੇ ਸੱਤ ਵੀਹ ਤੋਂ ਲੈ ਕੇ ਸੱਤ ਚਾਲੀ ਤੱਕ ਤਾਂ ਹੋ ਗਿਆ ਸੀਗਾ ਜੋ ਵੀ।
ਮੋਬਾਈਲ ਉਹ ਕਹਿ ਰਹੇ ਸੀ ਵੀ ਮੋਬਾਈਲ ਤੋੜਿਆ ਤਾਂ ਨਹੀਂ?
ਨਹੀਂ, ਟੁੱਟਿਆ ਨਹੀਂ।
ਮੋਬਾਈਲ ਲੱਭ ਗਿਆ ਜੀ ਉੱਥੇ।
ਮੋਬਾਈਲ ਤਾਂ ਉੱਥੇ ਹੀ ਪਿਆ ਸੀਗਾ, ਮਤਲਬ ਕੋਈ ਹਾਥਾ ਪਾਈ ਹੋਈ ਹੋਵੇ ਥੋੜੀ ਜਿਹੀ ਤੇ ਬੈਕ ਸਾਈਡ 'ਤੇ ਜਾ ਕੇ ਕੁਝ ਵੀ ਉੱਥੇ ਡਿੱਗਿਆ ਪਿਆ ਸੀਗਾ ਫੋਨ।
ਅਵਨੀਤ ਸਿੰਘ ਜੀ।
ਕੀ ਘਟਨਾ ਜਿਹੜੀ ਹੋਈ, ਕੌਣ ਸੀ ਜਿਹੜੀ?
ਮੇਰੇ ਫਾਦਰ ਸਾਹਿਬ ਸੀਗੇ, ਉਹਦੇ ਦੁਕਾਨ ਤੇ ਹੀ, ਡੈਰੀ ਤੇ ਹੀ।
ਕੀ ਨਾਂ ਸੀ ਉਹਨਾਂ ਦਾ?
ਮਿੱਠੂ ਰਾਮ, ਸਨ of Ram Sarup, ਉਮਰ ਪੰਤਾਲੀ ਕੁ ਸਾਲ ਜੀ।
ਕੀ ਹੋਈ ਘਟਨਾ ਸਾਰੀ ਦੱਸੋ।
ਘਟਨਾ ਉਹ ਦੁਕਾਨ ਤੇ ਹੀ ਗਈ, ਉੱਥੇ ਆਪਣਾ ਦੋ ਕੰਮ ਨਿਬੇੜ ਕੇ ਸਾਰਾ ਫ੍ਰੀ ਹੋ ਕੇ ਬਸ ਘਰ ਵੱਲ ਨੂੰ ਆਉਣ ਦੀ ਤਿਆਰੀ ਸੀਗੀ। ਆਪਣਾ ਸੱਤ ਵੀਹ ਬੂਹ ਦਾ ਟਾਈਮ ਹੋਊਗਾ, ਉਹ ਤੋਂ ਪਹਿਲਾਂ ਜਿਹੜਾ ਮੁੰਡਾ ਰੱਖਿਆ ਆ ਉਹ ਘਰ ਚੱਲ ਗਿਆ ਸੀਗਾ। ਉਹ ਤੋਂ ਬਾਅਦ ਘਰੋਂ ਫੋਨ ਆਇਆ ਗੁੜੀਆ ਦਾ ਵੀ ਡੈਡੀ ਘਰੇ ਆਏ ਨਹੀਂ, ਤੇ ਮੈਂ ਫੋਨ ਕੀਤੀ, ਉਹ ਜਿਹੜਾ ਮੁੰਡਾ ਲੱਗਿਆ ਹੋਇਆ ਤੇ ਉਹ ਗਿਆ ਮੌਕੇ ਤੇ, ਉੱਥੇ ਹੈ ਨਹੀਂ ਸੀਗੇ ਤੇ ਫੋਨ ਜਾਂ ਡਿੱਗਿਆ ਪਿਆ ਸੀਗਾ ਸਾਈਡ ਤੇ। ਬਹੁਤ ਤੋਂ ਬਾਅਦ ਅਸੀਂ ਕਾਰਵਾਈ ਉਹ ਵੀ ਆਪਣਾ ਲੱਭਣ ਦੀ ਤਲਾਸ਼ 'ਚ ਹੋ ਗਏ।
ਮਿਲਣਗੇ ਤੇ
ਕਿਤੇ ਕੋਈ ਲਾਪਤਾ, ਹੁਣ ਤੱਕ ਲਾਪਤਾ ਹੀ ਨਹੀਂ, ਕੋਈ ਸਬੂਤ ਨਹੀਂ, ਕੋਈ ਕੁਛ ਨਹੀਂ।
ਕਿਡਨੈਪ ਹੈ ਜਾਂ ਲਾਪਤਾ ਜਾਂ ਕੋਈ ਲੱਗਦਾ?
ਕੁਛ ਵੀ ਨਹੀਂ ਕਹਿ ਸਕਦੇ, ਪਰ ਜਿੱਤੇ ਹਾਲਾਤ ਨੇ ਉਹਦਾ ਕਿਡਨੈਪ ਵਾਲੇ ਨੇ।
ਪੁਰਾਣੀ ਰੰਜਿਸ਼ ਕੋਈ ਕਿਸੇ ਤਰ੍ਹਾਂ ਦੀ?
ਕੋਈ ਕੋਈ ਦੁਸ਼ਮਣੀ ਨਹੀਂ, ਕੋਈ ਉਸ ਨਹੀਂ, ਕੋਈ ਲੜਾਈ ਨਹੀਂ।
ਮ- ਪੁਲਿਸ ਨੂੰ ਸੂਚਿਤ ਕੀਤਾ ਸੀ ਪੁਲਿਸ ਨੂੰ?
ਹਾਂ, ਇਹ ਉਹ ਕਰ ਰਹੇ ਨੇ ਉਹ ਵੀ ਆਪਣੀ।
ਮੌਕੇ ਤੇ ਆਏ ਸੀ?
ਹਾਂ, ਮੌਕੇ ਤੇ ਆ ਗਏ ਸੀ।
ਕੀ ਪ੍ਰਸ਼ਾਸਨ ਤੋਂ ਮੰਗ ਹੈਗੀ ਹੈ?
ਮੰਗ ਤਾਂ ਇਹੀ ਆ ਵੀ ਸਾਡਾ ਮੈਂਬਰ ਆਉਣਾ ਚਾਹੀਦਾ, ਹੋਣੀ ਚਾਹੀਦੀ ਹੈ ਕੋਈ ਨਾ ਕੋਈ ਕਾਰਵਾਈ।
ਕੈਮਰੇ ਕੂਮਰੇ?
ਕੈਮਰੇ ਕੁਮਰੇ ਹੈ ਹੀ ਨਹੀਂ ਪਿੰਡ 'ਚ ਇੰਨੇ ਤਕਰੀਬਨ, ਪਹਿਲੇ ਤਾਂ ਪਿੰਡ 'ਚ ਹੋਣੀ ਚਾਹੀਦੀ ਹੈ ਇਹ ਸਹੂਲਤ।
ਕੈਮਰੇ ਕੋਈ ਪਤਾ ਲੱਗਿਆ ਕਿਤੇ ਕਿਤੇ?
ਕੁਛ ਨਹੀਂ ਪਤਾ ਲੱਗਾ ਜੀ, ਟਾਈਮ ਹੀ ਨਹੀਂ ਸੀਗਾ। ਸਾਢੇ ਅੱਠ ਕੁ ਵਜੇ ਦਾ ਤਕਰੀਬਨ ਸਾਰੇ ਫਿਰਦੇ ਹੀ ਹੁੰਦੇ ਨੇ, ਕੋਈ ਉਹ ਨਹੀਂ ਹੈਗਾ।
ਫੋਨ ਫੋਨ ਕਿੱਥੇ ਸੁੱਟ ਗਏ ਸੀ?
ਕਿਸੇ ਨੇ। ਹਾਂਜੀ, ਫੋਨ ਡੈਰੀ ਦੇ ਸਾਹਮਣੇ ਹੀ ਪਿਆ ਸੀਗਾ ਬਾਹਰ।
ਬਾਹਰ?
ਹਾਂਜੀ।
ਨੰਬਰ ਡਿਲੀਟ ਕੀਤੇ ਨੇ ਉਹਦੇ?
ਹਾਂ, ਉਹ ਤੋਂ ਬਾਅਦ ਸਾਢੇ ਪੰਜ ਵਾਲੀ ਹਿਸਟਰੀ ਕੋਈ ਨਹੀਂ ਹੈਗੀ, ਅੱਠ ਵਜੇ ਤੋਂ ਜ਼ਿਆਦਾ ਸਾਡੀ ਕਾਲ ਆਈ ਹੋਈ ਹੈ, ਉਹ ਹਿਸਟਰੀ ਹੈ ਇਕੱਲੀ।
ਉਸ ਤੋਂ ਬਾਅਦ ਕੋਈ?
ਉਹ ਤੋਂ ਬਾਅਦ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਕੋਈ ਹਿਸਟਰੀ ਨਹੀਂ ਹੈਗੀ।
ਕੱਲ੍ਹ ਕਿੱਥੇ ਮੈਟਰ ਕੀ ਸੀ ਕੱਲ੍ਹ ਦਾ?
मेरा पति था जी।
ਕੀ ਨਾਂ ਸੀ ਉਹਨਾਂ ਦਾ?
ਮਿੱਠੂ।
ਕੀ ਹੋਇਆ ਸਾਰਾ ਜੀ, ਪਤਾ ਤੁਹਾਨੂੰ?
ਕੁਛ ਵੀ ਨਹੀਂ ਜੀ, ਐਨ ਠੀਕ ਠਾਕ ਤੀ, ਡੈਰੀ ਚ ਗਿਆ ਤੀ। ਕੁਛ ਵੀ ਨਹੀਂ, ਕੋਈ ਗੱਲ ਨਾ ਬਾਤ, ਕੁਛ ਵੀ ਨਹੀਂ। ਐਨ ਸਬਜ਼ੀ ਲਿਆ ਕੇ ਗੋਭੀ ਦੇ ਕੇ ਗਿਆ ਵੀ ਬਣਾ ਲੈ, ਸਾਢੇ ਪੰਜ ਵਜੇ ਗਿਆ, ਮੁੜ ਕੇ ਨਹੀਂ ਆਇਆ, ਸਾਢੇ ਸੱਤ ਆ ਜਾਂਦਾ ਸੀ। ਕੋਈ ਵੀ ਗੱਲਬਾਤ ਨਹੀਂ ਜਮੀ ਵੀ। ਫੋਨ ਕਰਿਆ ਸੀ ਅੱਠ ਵਜੇ, ਫੋਨ ਨਹੀਂ ਚੱਕਿਆ ਬਸ।
ਕੋਈ ਗੱਲਬਾਤ ਪੁਰਾਣੀ, ਕੋਈ ਪਿਛਲੀ ਕੋਈ?
ਨਾ ਜੀ, ਕੁਛ ਵੀ ਨਹੀਂ ਤੀ, ਕੋਈ ਗੱਲਬਾਤ ਨਹੀਂ ਹੈ।
ਕੀ ਮੰਗ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜਲਦੀ ਲਿਆਓ ਜੀ, ਘਰੇ ਲਿਆਓ।
ਸਰ, ਜਿਹੜਾ ਇੱਕ ਦੇਧਨਾ ਜੋ ਕਿਡਨੈਪ ਜਾਂ ਲਾਪਤਾ ਹੋਇਆ ਇੱਕ ਲੜਕਾ, ਉਹਦੇ ਬਾਰੇ ਕਾਰਵਾਈ ਤੁਹਾਡੇ ਵੱਲੋਂ ਕੀ ਨਾਂ ਸੀ ਉਹਦਾ, ਕੀ ਕਾਰਵਾਈ ਤੁਹਾਡੇ ਵੱਲੋਂ?
ਉਹ ਸਰ ਮਿੱਠੂ ਰਾਮ ਸਨ of Sarup Ram ਜੀ, ਉਹ ਡੇਅਰੀ ਦਾ ਕੰਮ ਕਰਦਾ ਸੀ।
ਜੀ।
ਕੱਲ੍ਹ ਸਾਡੇ ਕੋਲ ਸਾਢੇ ਸੱਤ ਵਜੇ ਇਤਲਾਹ ਮਿਲੀ ਸੀ, ਮੌਕੇ 'ਤੇ ਪਹੁੰਚੇ ਸੀ ਅਸੀਂ। ਉਹਦਾ ਮੋਟਰਸਾਈਕਲ ਵੀ ਉੱਥੇ ਸੀ, ਮੋਬਾਈਲ ਵੀ ਉੱਥੇ ਸੀ, ਡਿੱਗੇ ਨੇੜੇ, ਅਤੇ ਅਸੀਂ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਬਾਕੀ ਦੇਖੋ ਜੀ ਅਗਲੀ ਕਾਰਵਾਈ ਜਿਹੜੇ ਵੀ ਉਹਨੂੰ ਲੈਂਦੀ ਜਾਵੇ।
ਮੋਬਾਈਲ।